ਪਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, 2 ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ। ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਉਹ ਜਵਾਨੀ ਖਾ ਗਿਆ। ਸਭ ਕੁਝ ਇਸ ਧਰਤੀ ਨੂੰ ਪਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, 2 ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ। ਬੂਟੇ ਖਾ ਗਏ ਸਾਰੇ। ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇਲ੍ਹ ਕਿਰਪਾ ਜਿਹੜੀ ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਉਹ ਜਵਾਨੀ ਖਾ ਗਿਆ, ਉਹ ਪੰਜਾਬ ਦੀ ਜਵਾਨੀ ਖਾ ਗਿਆ। ਸੋ ਅਸੀਂ ਆਪਣੇ ਰਿਸੋਰਸਸ, ਆਪਣੇ ਸਰੋਤ, ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਂਭ ਕੇ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵਾਤਾਵਰਨ ਬਾਰੇ ਤਾਂ ਗੁਰੂ ਸਾਹਿਬ ਨੇ ਬੜਾ ਲਿਖਿਆ ਹੋਇਆ ਗੁਰਬਾਣੀ 'ਚ। ਸੋ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਪੰਜਾਬ ਬਣਾਉਣਾ, ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ, ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ 9 ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਨ੍ਹਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ। ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ NRIs ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ।